ਨੂੰ ਚਾਲੀ ਬੰਦੇ ਸੀ, ਪੰਜਾਹ ਬੰਦੇ ਸੀ।
ਹਾਂ।
ਆ ਆ ਮੇਰੇ ਘਰ ਦੀ ਖੜੇ ਉਹ ਰਿਹਾ ਗਰਮੀ ਤੋਂ ਰਿਹਾ।
ਨਹੀਂ, ਬਾਅਦ ਵਿੱਚ ਬੰਦੇ ਕੋਣ ਨਹੀਂ
ਓਏ ਬੀਬੀ, ਝੂਠ ਨਾ ਮਾਰ ਤੂੰ।
ਵੀ ਪਿੱਛੇ
ਗਰੀਬ ਮਾਰ ਕੀਤੀ ਆ,
ਮੰਗਾਏ ਬਾਅਦ ਵਿੱਚ।
ਹੂੰ ਹੋਇਆ ਕੀ ਹੈ ਇੱਥੇ?
ਗਰੀਬ ਮਾਰ ਕੀਤੀ ਆ।
ਮਸਲਾ ਹੋਇਆ ਕੀ?
ਮੈਂ ਵੀਰ ਮੇਰੀ ਗੱਲ ਸੁਣ, ਰੱਬ ਨੂੰ ਜਾਣਦੇ ਨਹੀਂ, ਗੁਰੂ ਨਾਨਕ ਦੇ ਬੰਦੇ, ਗੁਰੂ ਗੋਬਿੰਦ ਸਿੰਘ ਦੇ ਬੰਦੇ ਆ।
ਜੀ।
ਝੂਠ ਨਹੀਂ ਮਾਰਨਾ। ਆ ਉਰੇ ਆ, ਅਸੀਂ ਦੋਵੇਂ ਜੀ ਸੈਰ ਕਰਨ ਦੇ ਆ।
ਜੀ ਹਾਂਜੀ ਬੀ ਹਾਂਜੀ।
ਮੈਡੀਕਲ ਨਹੀਂ ਗੋਲਡ ਹੀ ਲਾ ਗਿਆ ਬੋਰਡ। ਤੇ ਅਸੀਂ ਤੇ ਪਲਾਟ ਵੇਖਣ ਚੱਲੇ ਹਾਂ।
ਅੱਛਾ ਜੀ।
ਤੇ ਉਹ ਬੰਦੇ ਨੇ ਇਹਨਾਂ ਦੇ ਪੈਸੇ ਦੇਣੇ, ਉਹਨੇ ਪੈਸੇ ਦੇ ਦਿੱਤੇ।
ਅੱਛਾ ਜੀ।
ਇੱਕ ਮਿੰਟ ਭੈਣ।
ਨਹੀਂ ਨਹੀਂ, ਅਸੀਂ ਝਗੜੀ ਜਾਂਦੇ।
ਇੱਕ ਮਿੰਟ, ਮੇਰੀ ਗੱਲ ਸੁਣ ਪਹਿਲਾਂ।
ਅੱਛਾ।
ਗੱਲ ਸੁਣ ਭੈਣਾ, ਤੂੰ ਜ਼ਿਆਦਾ ਨਾ ਬੋਲ।
ਇਹਨਾਂ ਦੇ ਨਾ ਤਿੰਨ ਮੁੰਡੇ ਆਏ ਆ।
ਹਾਂਜੀ, ਜੀ।
ਪਿਓ ਆਇਆ, ਮੁੰਡੇ ਆਏ ਆ, ਇਹਨੇ ਖਿੱਚ ਕੇ ਬਾਹਰ ਖਿੱਚ ਲਿਆ ਉਹਨੂੰ, ਖਿੱਚ ਕੇ ਤੇ ਸੋਟੀਆਂ ਮਾਰਨ ਲੱਗ ਪਏ ਤਿੰਨੇ ਜਣੇ।
ਇਹ ਰੋਲ ਇਹਨਾਂ ਇਹਨਾਂ ਮੋਟੇ ਦੱਸਦੇ ਆ।
ਐਡੀ ਕੁ ਕੁੜੀ ਆ।
ਕੋਈ ਚਾਲੀ ਪੰਜਾਹ ਬੰਦੇ ਨਹੀਂ ਗਰੀਬ ਮਾਰਿਆ ਮੈਂ।
ਹੂੰ
ਇਕੱਲਾ ਬੰਦਾ, ਨਾਲ ਨਾਲ ਉਹਦੇ ਬੱਚੇ ਬੱਚੇ ਉਹਦੇ ਸੱਟ ਲੱਗੀ ਆ।
ਨਹੀਂ, ਇਹ ਇਹ ਜਿਹੜੀ ਗੋਲੀ ਚੱਲੀ ਦੀ ਗੱਲ ਆ ਰਹੀ ਹੈ ਸਾਹਮਣੇ।
ਗੋਲੀ ਚੱਲੀ ਦੀ ਗੱਲ ਸੁਣੋ, ਉਹਨੂੰ ਬੰਦੇ ਨੂੰ ਅਸੀਂ ਧੂ ਕੇ ਉੱਥੇ ਲੱਗੇ ਆ।
ਹਾਂਜੀ।
ਉਹ ਸ਼- ਉਹਦੀ ਸ਼ਰਾਬ ਪੀਤੀ ਸੀ, ਇਹਨਾਂ ਦੀ ਸ਼ਰਾਬ ਤਾਂ ਨਹੀਂ ਪੀਤੀ ਸੀ।
ਜੀ।
ਦੁਕਾਨਦਾਰੀ ਅਸਕਰ ਸੌ ਪੰਜਾਹ ਰੁਪਏ ਦੀ ਕੀ ਗੱਲਬਾਤ ਹੁੰਦੀ ਆ?
ਹਾਂਜੀ। ਹਾਂ।
ਗੋਲੀ ਦੀ ਕਿਥੋਂ ਨੌਬਤ ਆ ਗਈ?
ਨਹੀਂ, ਗੋਲੀ ਚੱਲੀ ਤਾਂ ਹੈ ਨਾ ਜੀ, ਆ ਬਲੱਡ ਇੰਨਾ।
ਗੋਲੀ ਚੱਲੀ, ਗੋਲੀ ਮਾਰੀ ਆ।
ਗੋਲੀ ਕਿੰਨੇ ਮਾਰੀ ਹੈ, ਇਹੀ ਤਾਂ ਪੁੱਛ ਰਹੇ ਆ ਵੀ ਕਿੰਨੇ।
ਇਹਨਾਂ ਨੇ ਮਾਰੀ ਆ।
ਅੱਛਾ।
ਹਾਂ।
ਤੇ ਵੱਜੀ ਕਿੰਦੇ ਹੈ?
ਉਹਦੇ ਮੁੰਡੇ ਦੇ, ਤਾਰੇ ਦੇ ਮੁੰਡੇ, ਤਾਰੋ ਦਾ ਮੁੰਡਾ।
ਗਰੀਬ ਮੁੰਡਾ ਵਿਚਾਰਾ ਨਾ ਹੋ
ਜਿਹੜਾ ਸੌਦਾ ਲੈਣ ਆਇਆ ਜਿਹੜਾ ਸੌਦਾ ਲੈਣ ਆਉਂਦੇ ਉਹ ਗੋਲੀ ਚਲਾਈ ਹੈ ਜੀ।
ਕੋਈ ਗੱਲ ਸਹੀ ਨਹੀਂ ਕਰਦਾ। ਨਮਾਇਸ਼ ਵੇਖਣ ਵਾਲੇ ਲੋਕ ਆ।
ਮੈਂ ਉਹੀ ਵਾਰੀ ਵਾਰੀ ਪੁੱਛੀ ਹੈ ਨਾ ਵੀ ਕਿੰਨੇ ਕਿੰਨੇ ਵੇਖਿਆ, ਕੋਈ ਦੱਸੋ, ਕੋਈ ਬੋਲਦਾ ਹੀ ਨਹੀਂ, ਜਿਵੇਂ ਕਿਸੇ ਨੇ ਕੋਈ ਵੇਖਿਆ ਹੀ ਨਹੀਂ।
ਕੋਈ ਚਾਲੀ ਬੰਦੇ ਨਹੀਂ, ਰੱਬ ਨੂੰ ਜਾਣਦੇ ਨਹੀਂ, ਮੈਨੂੰ ਗੁਰਦੁਆਰੇ ਵਾੜ ਲਿਆ ਜੇ, ਮੈਂ ਸਹੁੰ ਖਾਣ ਨੂੰ ਤਿਆਰ ਆ।
ਹਾਂ। ਹਾਂ।
ਹਾਂ।
ਤੇ ਹਾਂ ਦੋਵੇਂ ਜੀ।
ਗੋਲੀ ਕਿੰਨਾ ਵੱਲੋਂ ਚਲਾਈ ਗਈ ਸੀ?
ਇਹਨਾਂ ਵੱਲੋਂ।
ਆਹ ਬੰਦਾ ਕਾ ਮੇਰੇ ਨਾਲ ਆ ਆ ਮਗਰੋਂ ਆਇਆ।
ਨਹੀਂ ਭਾਜੀ, ਮੈਂ ਨਹੀਂ ਹੈਗਾ।
ਚੱਲ ਚੱਲ।
ਬਾਈ ਜੀ, ਗੱਲ ਹੱਸਣ ਦੀ ਗੱਲ ਨਹੀਂ ਹੈਗੀ, ਗੋਲੀ ਚੱਲੀ ਹੈ, ਗੋਲੀ ਚੱਲੀ ਹੈ, ਕੋਈ ਡਰਾਮਾ ਨਹੀਂ ਇੱਥੇ ਹੋ ਰਿਹਾ, ਹੱਸਣ ਦੀ ਗੱਲ ਨਹੀਂ ਹੈਗੀ।
ਕੋਈ ਚਾਲੀ ਬੰਦੇ ਨਹੀਂ, ਇਕੱਲਾ ਬੰਦਾ ਸੌਦਾ ਲੈਣ ਆਇਆ, ਉਹਦਾ ਭਰਾ ਵੀ ਮਗਰੋਂ ਆਇਆ।
ਅੱਛਾ ਜੀ।
ਉਹਦੇ ਭਰਾ ਨੇ ਵੀ ਨਹੀਂ ਕਹਿਣਾ, ਉਹ ਭਰਾ ਵੀ ਸਹੀ ਕਹੀ ਜਾਂਦਾ, ਉਹਦਾ ਮੈਂ ਮਗਰੋਂ ਆਇਆ।
ਹਾਂ।
ਬਾਪੂ ਜੀ, ਜਿੰਦੇ ਗੋਲੀ ਲੱਗੀ ਹੈ, ਅ, ਜਿੰਦੇ ਗੋਲੀ ਲੱਗੀ ਹੈ, ਉਹ ਸੌਦਾ ਲੈਣ ਉਹ ਆਇਆ ਸੀ ਜਿੰਦੇ ਗੋਲੀ ਜਿੰਦੇ
ਉਹ ਸੌਦਾ ਲੈਣਾ ਹੈ, ਪੈਸੇ ਦੇਣ ਆਇਆ।
ਪੈਸੇ ਦੇਣਾ ਹੈ।
ਆਹ ਦੁਕਾਨ ਇਹਨਾਂ ਦੀ, ਆਹ ਘਰ ਆ।
ਪੰਜ ਸਾਲ ਦੀ ਨਾਲ ਕੁੜੀ ਸੀ, ਉਹਦੇ ਵਿੱਚ ਡਾਂਗ ਵੱਜੀ। ਪੰਜ ਸਾਲ ਦੀ ਕੁੜੀ।
ਕੁੜੀ ਦੀ ਡਾਂਗ ਵੱਜੀ, ਛੋਟੀ ਕੁੜੀ ਪੰਜ ਸਾਲਾਂ ਦੀ, ਉਹਦੇ ਡਾਂਗ ਵੱਜੀ ਮੋਟੀ।
ਹਾਂ। ਪੰਜ ਸਾਲ ਦੀ ਕੁੜੀ ਦੇ
ਪੰਜ ਸਾਲ ਦੀ, ਉਦੋਂ ਕੁੜੀ ਤੇ ਉਹਦਾ ਪਿਓ ਸੀ ਬੰਦਾ।
ਉਹ ਜਾਂਦੀ ਨਹੀਂ
ਸਿਰ 'ਚ ਡਾਂਗ ਵੱਜੀ।
ਸਿਰ 'ਚ ਡਾਂਗ ਵੱਜੀ ਉਹਦੇ।
ਉਹਦੇ ਮੱਥੇ 'ਚ ਵੱਜੀ।
ਤਾਂ ਹੁਣ ਮਾਮਲਾ ਜਿਹੜਾ ਹੈਗਾ ਉਹਦੇ ਵਿੱਚ ਅ, ਜਿਹੜਾ ਹੈਗਾ ਨਵੀਂ ਗੱਲ ਸਾਹਮਣੇ ਆ ਰਹੀ ਹੈ,
ਸਾਰੇ
ਕੱਲਾ ਬੰਦਾ।
ਨਵੀਂ ਗੱਲ ਸਾਹਮਣੇ ਆ ਰਹੀ ਹੈ, ਅ, ਸਿਰਫ ਚੰਦ ਹੀ ਮਿੰਟਾਂ ਦੇ ਵਿੱਚ ਪੂਰੀ ਕਹਾਣੀ ਜਿਹੜੀ ਆ ਉਹ ਬਦਲਦੀ ਹੋਈ ਸਾਹਮਣੇ ਆ ਰਹੀ। ਬਾਈ ਜੀ, ਨਾਂ ਕੀ ਤੁਹਾਡਾ?
ਮੇਰਾ ਰਾਮ ਸਿੰਘ।
ਰਾਮ ਸਿੰਘ, ਤੁਸੀਂ ਇੱਥੋਂ ਸੈਰ ਕਰ ਰਹੇ ਸੀ ਉਸ ਟਾਈਮ? ਅੱਛਾ ਅੱਛਾ, ਸੈਰ ਕਰ ਰਹੇ ਸੀ ਤੇ ਤੁਸੀਂ ਇਹ ਸਾਰਾ ਕੁਝ ਹੁੰਦੇ ਹੋਏ ਵੇਖਿਆ।
ਤਾਂ ਉਧਰੋਂ ਆਏ ਆ।
ਐਵੇਂ ਲੋਕੀ ਅੱਜ ਕੱਲ੍ਹ ਪਾਰਟੀਆਂ ਬਾਰੀਆਂ ਹੈਗਾ, ਕੋਈ ਨਹੀਂ ਕੋਈ ਕਿਸੇ ਨਾਲ ਵਿਗਾੜ ਕੇ ਰਾਜੀ ਅੱਜ ਕੱਲ੍ਹ।
ਹਾਂਜੀ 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 ਹਾਂਜੀ।
ਜਿਹੜੀਆਂ ਗੱਲਾਂ ਹੈਗੀਆਂ, ਪਾਰਟੀਆਂ ਬਾਰੀਆਂ ਹੈਗੀਆਂ, ਹਰ ਇੱਕ ਬੰਦਾ ਡਰਦਾ। ਅਸੀਂ ਵੀ ਇਸ ਗੱਲ ਤੋਂ ਡਰਦੇ ਹਾਂ, ਪਰ ਇੰਨਾ ਨਰਕ ਤੋਂ ਲਈ ਜਾਣਾ, ਚਾਲੀ ਬੰਦੇ ਆ ਗਏ, ਪੰਜਾਹ ਬੰਦੇ ਆ ਗਏ, ਆ ਸਾਰੇ ਬੰਦੇ ਇੱਥੇ ਖੜੇ, ਕੋਈ ਕਹੇ ਚਾਲੀ ਬੰਦੇ ਗਏ ਸੀ।
ਹੂੰ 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 ਹੂੰ।
ਆ ਬੰਦੇ ਖੜੇ ਕਰੀ ਨੇ, ਚਾਲੀ ਬੰਦੇ ਕਹੇ ਗਏ ਸੀ।
ਨਹੀਂ ਨਹੀਂ ਸਰਦਾਰ ਜੀ, ਸਲੂਟ ਹੈ ਤੁਹਾਨੂੰ, ਤੁਸੀਂ ਸੱਚ ਬੋਲ ਰਹੇ ਹੋ। ਅ, ਬੱਚੇ ਦੀ ਅਸੀਂ ਤਸਵੀਰਾਂ ਨਹੀਂ ਦਿਖਾ ਸਕਦੇ ਬੱਚੇ ਦੀਆਂ।
ਆ ਕੁੜੀ ਦੇ ਸੱਟ ਲੱਗੀ ਆ।
ਨਹੀਂ, ਠੀਕ ਹੈ, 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 ਠੀਕ ਹੈ।
ਇਹਨੂੰ ਇਹ ਰੋਲਦੇ ਨੂੰ ਫੜਿਆ ਇਹਨੂੰ।
ਹੂੰ ਹੂੰ ਅਸੀਂ
ਆ ਆ ਘਰ ਵਾਲਿਆਂ ਨੇ ਇਹਨੂੰ ਘਰੇ ਖੜਿਆ ਅ, ਇਹਨਾਂ ਨੇ ਕੁੜੀ।
ਅੱਛਾ, ਗੋਲੀ ਵੀ ਚੱਲੀ ਹੈ?
ਚੱਲੀ ਤਾਂ ਹੈਗੀ ਹੈ, ਪਰ ਇਹ ਨਹੀਂ ਪਤਾ ਆਪਾਂ ਨੂੰ ਕਿਵੇਂ ਚੱਲੀ ਹੈ, ਕਿਵੇਂ ਨਹੀਂ ਚੱਲੀ।
ਅੱਛਾ, ਵੱਜੀ ਕਿੰਦੇ ਹੈ?
ਇਹ ਵੀ ਨਹੀਂ ਮੈਨੂੰ ਤਾਂ ਪਤਾ ਕਿੰਦੇ ਵੱਜੀ ਹੈ ਤੇ ਕਿੰਦੇ ਨਹੀਂ ਵੱਜੀ, ਕੌਣ ਹੈਗੇ ਸੀ ਤੇ ਕੌਣ ਨਹੀਂ।
ਤੁਸੀਂ ਮੌਜੂਦ ਨਹੀਂ ਸੀਗੇ ਉਸ ਟਾਈਮ?
ਮੈਂ ਤਾਂ ਬਾਹਰ ਲੜਾਈ 'ਚ, ਮੈਨੂੰ ਤਾਂ ਢਾਈ ਖੜੇ ਸਨ, ਮੇਰੇ ਤਾਂ ਉੱਤੇ ਚੜੇ ਖੜੇ ਸਨ ਮੁੰਡੇ।
ਤੁਹਾਡੇ ਨਾਲ ਤੁਹਾਡੇ ਨਾਲ ਕੌਣ ਲੜਿਆ?
ਹਾਂਜੀ?
ਤੁਹਾਡੇ ਨਾਲ ਕਿੰਨੇ ਲੜਾਈ ਕੀਤੀ?
ਉਹਨਾਂ ਦੇ ਨਾਲ ਜਿਹੜੇ ਮੁੰਡੇ ਆਏ ਹੋਏ ਸੀਗੇ।
ਕਿੰਨੇ ਕੁ ਮੁੰਡੇ ਸੀ?
ਘੱਟੋ ਘੱਟ ਤੀਹ ਪੈਂਤੀ ਮੁੰਡੇ ਹੈਗੇ ਸੀ।
ਅੱਛਾ, ਤੀਹ ਪੈਂਤੀ ਮੁੰਡੇ ਸੀ।
ਹਾਂਜੀ।
ਤੇ ਇਹ ਅ, ਲੜਾਈ ਪੈਸਿਆਂ ਦੇ ਲੈਣ ਦੇਣ ਤੋਂ ਹੋਈ ਹੈ?
ਪੈਸਿਆਂ ਦੇ ਲੈਣ ਦੇਣ ਤੋਂ ਤਾਂ ਪਹਿਲਾਂ ਦੁਕਾਨ ਦੇ ਵਿੱਚ ਹੀ ਲੜਾਈ ਹੋ ਗਈ ਨਾ।
ਅੱਛਾ ਜੀ।
ਉਹਨੇ ਕਾਕੇ ਨੇ ਸੌਦੇ ਦੇ ਪੈਸੇ ਮੰਗੇ ਨੇ ਤੇ ਗਾਲ ਕੱਢ ਕੇ ਪੈਸੇ ਦਿੱਤੇ ਸੀ।
ਅੱਛਾ।
ਉਹ ਕਹਿੰਦਾ ਵੀ ਤੂੰ ਸੌਦਾ ਲਿਆਈ ਤੇ ਮੈਂ ਪੈਸੇ ਮੰਗੇ ਨੇ, ਤੇ ਗਾਲ ਕੱਢਣ ਦਾ ਕੀ ਮਤਲਬ?
ਅ-
ਤੇ ਫਿਰ ਹੋਰ ਗਾਲਾਂ ਕੱਢਣ ਲੱਗ ਗਿਆ, ਉਹਦੇ ਪੀਤੀ ਹੋਈ ਸੀ ਸ਼ਰਾਬ।
ਕੌਣ ਸੀ ਇਹ ਜਿੰਦੇ ਸ਼ਰਾਬ ਪੀਤੀ ਸੀ, ਗਾਲਾਂ ਕੱਢ?
ਇੰਨਾ ਵੀ ਨਹੀਂ ਮੈਨੂੰ ਪਤਾ ਕੌਣ ਸੀ, ਗਾਹਕ ਨਹੀਂ ਆਉਂਦੇ ਨੇ, ਮੈਂ ਤਾਂ ਕਿਸੇ ਨੂੰ ਜਾਣਦੀ ਵੀ ਨਹੀਂ ਵੀ ਕਿਹੜਾ ਹੈਗਾ ਸੀ ਮੁੰਡਾ ਤੇ ਕਿਹੜਾ ਨਹੀਂ ਹੈਗਾ ਸੀ।
ਅੱਛਾ, ਜਿੰਦੇ ਹੁਣ ਜਿੰਦੇ ਹੁਣ ਗੋਲੀ ਵੱਜੀ ਉਹ ਕਿੱਥੇ ਹੈ?
ਉਹ ਵੀ ਕਿਤੇ ਲੈ ਗਏ ਨੇ ਉਹਨੂੰ ਵੀ।
ਹਸਪਤਾਲ ਲੈ ਗਏ ਨੇ?
ਹਾਂਜੀ।
ਗੋਲੀ ਚੱਲੇ ਦੀ ਗੱਲ ਸਾਹਮਣੇ ਆਈ ਹੈ ਵੀ ਧਰਮਿੰਦਰ ਸਿੰਘ ਹੈ ਕੋਈ, ਸਨ ਆਫ ਜਗਦੀਸ਼ ਦਸ਼ਮੇਸ਼ ਨਗਰ ਦਾ ਰਹਿਣ ਵਾਲਾ।
ਜੀ, ਜੀ।
ਉਹ ਇੱਥੇ ਕੋਈ ਸਮਾਨ ਲੈਣ ਆਇਆ ਸੀਗਾ ਤੇ ਆਪਸ 'ਚ ਕੋਈ ਪੈਸੇ ਪੂਸੇ ਦੇਣੇ ਸੀਗੇ, ਉਹ ਤਕਰਾਰਬਾਜ਼ੀ ਹੋ ਗਈ ਤੇ ਉੱਥੇ ਝਗੜਾ ਹੋ ਗਿਆ ਤੇ ਇਹਨਾਂ ਨੇ ਆਪਣਾ ਜਿਹੜਾ ਹੈਗਾ ਸੰਜੀਵ ਕੁਮਾਰ, ਪਾਰਸ ਸ਼ਰਮਾ, ਅਸ਼ੋਕ ਕੁਮਾਰ, ਇਹਨਾਂ ਦੇ ਬੰਦਿਆਂ ਨੇ ਕਿਸੇ ਨੇ ਉਹਦੇ ਗੋਲੀ ਮਾਰੀ।
ਸਰ, ਗੋਲੀ ਲਾਇਸੈਂਸੀ ਰਿਵਾਲਵਰ ਨਾਲ ਚੱਲੀ ਹੈ ਜਾਂ ਦੂਸਰੇ ਨਾਲ?
ਨਹੀਂ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਹਜੇ।
ਰਫਲ ਨਾਲ ਚੱਲੀ, ਰਫਲ ਨਾਲ।
ਰਾਈਫਲ ਨਾਲ ਚੱਲੀ, ਵੱਡੀ ਵੱਡੀ ਗਨ।
ਆ ਵੱਡੀ ਗੱਲ, ਦੋ
ਸਰ, ਕਿੰਨੇ ਬੰਦੇ ਦੱਸੇ ਜਾ ਰਹੇ ਸੀ?
ਤਿੰਨ ਤਿੰਨ ਦੱਸੇ ਜਾ ਰਹੇ ਹੈ।
ਦੋ ਗੋਲੀਆਂ ਚੱਲੀਆਂ।
ਦੋ ਦੋ ਗੋਲੀਆਂ ਚੱਲੀਆਂ, ਰਾਈਫਲ ਨਾਲ ਦੱਸਦੇ ਨੇ, ਬਾਕੀ ਦੇਖਦੇ ਹਾਂ ਹੁਣ ਫਿਰ।
ਕਿੰਨੀਆਂ ਗੋਲੀਆਂ ਸਰ ਚੱਲੇ ਜੀ? ਅਗਲੀ ਕਾਰਵਾਈ ਕੀ ਹੋਏਗੀ ਸਰ ਜੀ?
ਐਫ ਆਈ ਆਰ ਦਰਜ ਕਰਾਂਗੇ, ਉਸ ਤੋਂ ਬਾਅਦ ਕਾਰਵਾਈ ਕਰਾਂਗੇ ਜੋ ਕਾਨੂੰਨੀ ਬਣਦੀ ਹੈ।
ਕੋਈ ਬਰਾਮਦ ਹੋਇਆ ਜੀ ਇਸ ਮਾਮਲੇ ਦੇ ਵਿੱਚ ਜਿਹੜਾ ਜਿੰਦੇ ਨਾਲ ਗੋਲੀ ਚਲਾਈ ਗਈ ਹੈ ਜੀ?
ਹਾਂਜੀ, ਬਾਰਾਂ ਬੋਰ ਮਿਲ ਗਈ ਹੈ ਜੀ।
ਬਾਰਾਂ ਸਰ, ਲਾਇਸੈਂਸੀ ਹੈ ਜੀ?
ਇਹ ਹੁਣ ਦੇਖਾਂਗੇ, ਚੈੱਕ ਕਰਾਂਗੇ।
ਅੱਛਾ, ਕਿੱਥੋਂ ਬਰਾਮਦ ਹੋਈ ਹੈ ਜੀ?
ਅੰਦਰੋਂ ਘਰ ਚੋਂ ਬਰਾਮਦ ਹੋਈ ਹੈ।
ਤੇ ਕੋਈ ਆਰੋਪੀ ਵੀ ਮਿਲਿਆ, ਕੋਈ ਗੋਲੀ ਚਲਾਉਣ ਵਾਲਾ ਕੋਈ?
ਨਹੀਂ ਨਹੀਂ ਨਹੀਂ, ਆਰੋਪੀ ਫਰਾਰ ਨੇ।
ਫਰਾਰ ਨੇ। ਤੇ ਸਰ, ਸੀਸੀਟੀਵੀ ਕੈਮਰੇ ਇੱਥੇ ਲੱਗੇ ਹੋਏ ਦਿਖਾਈ ਦੇ ਰਹੇ ਹੈ ਜੀ?
ਹਾਂ, ਉਹ ਦੇਖ ਰਹੇ ਹਾਂ ਅਸੀਂ, ਡੀਵੀਆਰ ਚੈੱਕ ਕਰ ਰਹੇ ਹਾਂ, ਅਸੀਂ ਲੱਭੇ ਫਿਰਦੇ ਹਾਂ।